ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਗਿਆਰਾਂ ਤਰੀਕ ਨੂੰ ਤਰਨਤਾਰਨ ਦੀ ਹੋ ਰਹੀ ਜ਼ਿਮਨੀ ਚੋਣ ਲਈ ਪੰਥਕ ਜਥੇਬੰਦੀਆਂ ਵੱਲੋਂ ਅੱਜ ਸੰਦੀਪ ਸਿੰਘ ਸੰਨੀ ਸੂਰੀ ਕਤਲਕਾਂਡ ਅਤੇ ਸੂਬੇ ਸਰਹੰਦ ਨੂੰ ਸੋਧਾ ਲਾਉਣ ਵਾਲੇ ਦੇ ਭਰਾ ਮਨਦੀਪ ਸਿੰਘ ਨੂੰ ਤਰਨਤਾਰਨ ਤੋਂ ਉਮੀਦਵਾਰ ਅੱਜ ਪੰਥਕ ਜਥੇਬੰਦੀਆਂ ਵੱਲੋਂ ਐਲਾਨਿਆ ਗਿਆ। ਇਸ ਮੌਕੇ ਵੱਖ-ਵੱਖ ਪੰਥਕ ਜਥੇਬੰਦੀਆਂ ਅਤੇ ਭਾਈ ਅੰਮ੍ਰਿਤਪਾਲ ਸਿੰਘ ਅਕਾਲੀ ਦਲ ਵਾਰਸ ਪੰਜਾਬ ਦੇ ਆਗੂ ਅਤੇ ਹੋਰ ਪੰਥਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਇਸ ਮੌਕੇ ਹਾਜ਼ਰ ਸਨ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਸ਼੍ਰੋਮਣੀ ਅਕਾਲੀ ਦਲ ਵਾਰਸ ਵੱਲੋਂ ਚੋਣ ਲੜੋਗੇ ਜਾਂ ਪੂਰੇ ਪੰਥ ਵੱਲੋਂ?
ਦੇਖੋ ਜੀ, ਅਸੀਂ ਕਿਸੇ ਧਿਰ ਵੱਲੋਂ ਨਹੀਂ ਹੈ, ਅਸੀਂ ਪੂਰੇ ਪੰਥ ਵੱਲੋਂ ਹੈ ਤੇ ਸਾਰੀਆਂ ਪੰਥ ਦੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਸਾਨੂੰ ਮਤਲਬ ਕਿ ਕਿਹਾ ਸੀ ਕਿ ਤੁਸੀਂ ਇਲੈਕਸ਼ਨ ਲੜੋ, ਇਹ ਸਾਰੇ ਪੰਥ ਵੱਲੋਂ ਲੜਦੇ ਪਏ।
ਸਰ ਸਾਹਿਬ, ਤੁਸੀਂ ਇੱਕ ਵਪਾਰਕ ਪਰਿਵਾਰ ਤੋਂ ਹੋ ਤਾਂ ਪਹਿਲੀ ਵਾਰ ਇਲੈਕਸ਼ਨ ਲੜ ਰਹੇ ਹੋ, ਕਿੰਨਾ ਕੁ ਔਖਾ ਜੀ ਹੈ ਇਲੈਕਸ਼ਨ ਲੜਨਾ?
ਇਹ ਤੇ ਦੇਖੋ, ਗੁਰੂ ਸਾਹਿਬ ਕਿਰਪਾ ਕਰਨਗੇ ਤੇ ਜਿਨ੍ਹਾਂ ਸੰਗਤਾਂ ਨੇ ਸਾਨੂੰ ਸੁਨੇਹੇ ਲਾਏ ਸੀ ਤੁਸੀਂ ਇਲੈਕਸ਼ਨ ਲੜੋ, ਤੇ ਸੰਗਤਾਂ ਨੂੰ ਵੀ ਇੱਕੋ ਹੀ ਬੇਨਤੀ ਹੈ ਕਿ ਤੁਸੀਂ ਹੁਣ ਵੱਧ ਚੜ੍ਹ ਕੇ ਸੰਦੀਪ ਸਿੰਘ ਦੇ ਪਰਿਵਾਰ ਦਾ ਸਾਥ ਦਿਓ, ਜਿਹਦੇ ਨਾਲ ਕਿ ਅਸੀਂ ਸਫਲ ਹੋ ਜਾਈਏ।
ਸਰ, ਤੁਹਾਨੂੰ ਜਿਹੜੀ ਤੁਸੀਂ ਚੋਣ ਲੜਨ ਜਾ ਰਹੇ ਤਰਨਤਾਰਨ ਤੋਂ, ਅ, ਸਾਰੀਆਂ ਸਿਆਸੀ ਧਿਰਾਂ ਨੂੰ, ਸਾਰੀਆਂ ਅ, ਸਾਰੇ ਵਰਗਾਂ ਦੇ ਲੋਕਾਂ ਨੂੰ ਲੈ ਕੇ ਤੁਹਾਨੂੰ ਚੱਲਣਾ ਪੈਣਾ, ਕਿਉਂਕਿ ਇੱਕ ਵਰਗ ਦੀ ਜੇ ਚੋਣ ਨਹੀਂ ਆ ਤਾਂ ਉਸ ਲਈ ਤੁਹਾਡੀ ਪਾਰਟੀ ਤੁਸੀਂ ਪ੍ਰਿਪੇਅਰ ਹੋ ਕਿ ਸਾਰਿਆਂ ਲੋਕਾਂ ਨੂੰ ਭਰੋਸੇ 'ਚ ਲੈਣਾ, ਅ, ਉਹ ਲੋਕਾਂ ਦਾ ਵਿਸ਼ਵਾਸ ਜਿੱਤਣਾ, ਫੇਰ ਹੀ ਚੋਣ ਜਿੱਤ ਪਾਓਗੇ, ਤਾਂ ਉਸ ਲਈ ਤਿਆਰ ਹੋ ਤੁਸੀਂ?
ਬਿਲਕੁਲ ਜੀ ਬਿਲਕੁਲ। ਇੱਥੇ ਜਿੰਨੇ ਵੀ ਆਪਣੇ ਵੀਰ ਭਰਾ ਨੇ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਸਾਰਿਆਂ ਦਾ ਆਪਾਂ ਸਤਿਕਾਰ ਕਰਦੇ ਹਾਂ ਜੀ, ਸਾਰੇ ਸਾਡੇ ਨਾਲ ਸਹਿਮਤ ਹੈ ਤੇ ਅਸੀਂ ਤੇ ਆਪ ਕਹਿੰਦੇ ਹਾਂ ਜੀ ਅਸੀਂ ਵੱਧ ਚੜ੍ਹ ਕੇ ਸੰਗਤ ਦਾ ਸਹਿਯੋਗ ਕਰੀਏ।
ਲੋਕ ਅਸੈਪਟ ਕਰ ਲੈਣਗੇ? ਮਤਲਬ ਤੁਸੀਂ ਤੁਹਾਡਾ ਤੁਹਾਨੂੰ ਵੀ ਲੱਗਦਾ ਤੁਹਾਡੀ ਜਥੇਬੰਦੀ ਲੋਕ ਅਸੈਪਟ ਕਰ ਲੈਣਗੇ ਅਹ, ਤੁਹਾਨੂੰ ਅਹ, ਕਿ ਕਿ- ਜਾਂ ਕਿਉਂ ਤੁਹਾਨੂੰ ਅਸੈਪਟ ਕਰਨਗੇ, ਕੀ ਸਮਝਦੇ ਹੋ ਤੁਸੀਂ?
ਦੇਖੋ, ਤੁਸੀਂ ਆਪ ਦੇਖੋ ਕਿ ਆਪਣਾ ਪਿਛਲੇ ਦਿਨਾਂ ਵਿੱਚ ਸਭ ਤੋਂ ਪਹਿਲਾਂ ਇਹ ਸਰਕਾਰ ਆਈ ਸੀ ਆਪਣੀ ਬਾਦਲ ਸਰਕਾਰ, ਉਹਨਾਂ ਨੇ ਉਸ ਤੋਂ ਬਾਅਦ ਆਪਣੀ ਕਾਂਗਰਸ ਸਰਕਾਰ ਸਰਕਾਰ ਉਹਨਾਂ ਨੇ ਕਿਹਾ ਸੀ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਮਤਲਬ ਕਿ ਕਾਨੂੰਨ ਬਣਾਵਾਂਗੇ।
ਬਾਈ ਬਾਈ।
ਉਹਨਾਂ ਨੇ ਵੀ ਕਾਨੂੰਨ ਨਹੀਂ ਬਣਾਇਆ।